ਲਓ ਜੀ ਦੋਸਤੋ, ਅੱਜ ਤੁਹਾਨੂੰ ਦਿਖਾ ਰਿਹਾ ਸ਼ਾਮ ਦਾ ਖਾਣਾ। ਦੇਖੋ, ਰੋਟੀਆਂ, ਚਟਣੀ, ਪਿਆਜ਼, ਗੰਢੇ ਜੋ ਵੀ ਹੈਗਾ, ਦਹੀਂ, ਅੰਬ ਐਂਡ ਆਪਣੇ ਕੋਲ ਕੀ ਬਣਿਆ, ਆਲੂ ਚਣੇ ਬਣੇ ਹੋਏ ਆ ਸਾਰਾ, ਠੀਕ ਹੈ ਜੀ। ਤੇ ਬੱਚੇ ਲੈ ਰਹੇ ਸਾਰਾ, ਕਿਉਂਕਿ ਵਧੀਆ ਡਾਈਟ ਹੀ ਤੁਹਾਡੀ ਚੰਗੀ ਸਿਹਤ ਦਾ ਰਾਜ ਆ। ਪੂਰਾ ਦਿਨ ਬੱਚੇ ਗਰਾਊਂਡ ਦੇ ਵਿੱਚ ਮਿਹਨਤਾਂ ਕਰਦੇ ਨੇ ਸਾਰਾ, ਹਨਾ, ਤੇ ਜੇ ਉਹਨਾਂ ਨੂੰ ਰਾਤ ਨੂੰ ਵਧੀਆ ਡਾਈਟ ਨਾ ਮਿਲੇ, ਮਤਲਬ ਪੂਰਾ ਦਿਨ ਦੀ ਡਾਈਟ ਸ਼ਡਿਊਲ ਵਧੀਆ ਨਾ ਹੋਵੇ, ਤਾਂ ਬੱਚੇ ਦਾ ਅਗਲੇ ਦਿਨ ਰਿਕਵਰੀ ਬੋਡੀ ਦੀ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਤਾਂ ਆਪਾਂ ਇੱਥੇ ਕੇਲੇ ਵੀ ਆ ਗਏ ਤੇ ਇੱਦਾਂ ਕਰਕੇ ਆ ਬੱਚੇ ਆਪਣਾ ਜਮ੍ਹਾਂ ਕਰਕੇ ਰੱਖਦੇ, ਕਿਉਂਕਿ ਕਈ ਬੱਚੇ ਨੂੰ ਹੁੰਦਾ ਭੁੱਖ ਲੱਗ ਜਾਂਦੀ ਆ, ਕਈਆਂ ਨੂੰ ਨਹੀਂ ਲੱਗਦੀ ਹੈਗੀ, ਹੈ ਨਾ। ਤਾਂ ਆਪਾਂ ਸਾਰਾ ਸਿਸਟਮ ਕੀਤਾ ਹੋਇਆ, ਬੱਚੇ ਚਾਹੇ ਰਾਤ ਨੂੰ ਖਾ ਲੈਣ ਜਿਵੇਂ ਮਰਜ਼ੀ, ਹੈ ਨਾ, ਸਾਰਾ ਚਾਹੇ ਦਿਨ 'ਚ ਜਮ੍ਹਾਂ ਕਰਕੇ ਰੱਖ ਲੈਣ, ਇਹ ਸਭ ਚੀਜ਼ਾਂ ਨੇ। ਤੇ ਹੁਣ ਕੁੜੀਆਂ ਲੈ ਰਹੀਆਂ, ਸਾਰਾ ਸੈਲਫ ਸਰਵਿਸ ਆ, ਜਿਹਨੇ ਜਿੰਨਾ ਪਾਣਾ ਬੱਚੇ ਨੇ ਉਨਾ ਪਾ ਸਕਦਾ ਹੈ। ਕੋਈ ਉਹ ਨਹੀਂ ਹੈਗਾ ਕਿ ਹਨਾ ਇੱਥੇ ਮਿੰਨਤਨ ਕਿ ਉਹ ਸਬਜ਼ੀ ਚਾਹੀਦੀ ਨੇ, ਨਾ, ਜਿੰਨਾ ਜਿਹਨੂੰ ਬੱਚੇ ਨੂੰ ਲੋੜ ਆ, ਬਸ ਇੰਨੀ ਹੈ ਕਿ ਹਾਂ ਵੇਸਟੇਜ ਨਾ ਬਚੇ, ਤੁਸੀਂ ਉਨਾ ਹੀ ਪਾਓ ਜਿੰਨਾ ਤੁਸੀਂ ਖਾ ਸਕਦੇ ਹੋ। ਸਾਰਾ ਸਭ ਚੀਜ਼ਾਂ ਸਾਰੇ ਬੰਦੇ ਸੈਲਫ ਸਰਵਿਸ ਕਰ ਰਹੇ ਨੇ, ਦੇਖ ਲਓ। ਟਮਾਟਰ, ਆਲੂ ਖਾ ਇਹ ਤੇਰੀ ਕੋਈ ਗੱਲ ਨਹੀਂ, ਠੀਕ ਹੈ ਜੀ।
ਆਲੂ ਬੁਖਾਰਾ। ਮੈਨੂੰ ਦੇ ਦੋ, ਮੈਂ ਹੀ ਖਾਣੇ ਨੇ।
ਤੇ ਕੋਈ ਉਹ ਨਹੀਂ ਆ, ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਪ੍ਰੀਤਮ ਫਿੱਟ ਆਰਮੀ ਅਕੈਡਮੀ। ਤੇ ਅੱਜ ਦਿਖਾ ਦਿੰਦੇ ਪੋਸਟਾਂ ਦਿਖਾ ਦਿਓ, ਠੀਕ ਹੈ ਜੀ। ਨਿਊ ਆਪਣੀ ਅਕੈਡਮੀ ਦਾ ਨਾਮ ਪੰਜਾਬ ਪੁਲਿਸ ਪ੍ਰੀ ਟ੍ਰੇਨਿੰਗ ਅਕੈਡਮੀ, ਇਹ ਲੁਧਿਆਣਾ ਆਲਮਗੀਰ ਦੇ ਵਿੱਚ ਹੈ। ਤੇ ਸਾਰੇ ਚੀਜ਼ਾਂ ਤਿਆਰੀ ਕਰਦੇ ਪੰਜਾਬ police, R P F, C R P F, air force, para paramilitary force, ਜੋ ਵੀ ਸਾਰੇ ਨਾ, ਕੁੜੀਆਂ ਤੇ ਮੁੰਡੇ ਦੋਨਾਂ ਦਾ ਪ੍ਰਬੰਧ ਹੈਗਾ ਜੀ, ਆਪਣੇ ਕੋਲ ਰਹਿਣ ਦਾ ਪ੍ਰਬੰਧ ਹੈਗਾ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਸਾਰਾ ਕੁਝ ਦੇਖੋ ਆ ਕੇ ਪਹਿਲਾਂ ਸਾਰਾ ਸਿਸਟਮ ਸਾਡਾ, ਤੇ ਉਸ ਤੋਂ ਬਾਅਦ ਹੀ ਤੁਸੀਂ ਆ ਨਾ ਜਿਹੜਾ ਜੁਆਇਨ ਕਰੋ। ਤੇ ਜੇ ਹੋਰ ਕੋਈ ਕੁਐਰੀ ਚਾਹੀਦੀ ਹੋਈ ਤਾਂ ਮੈਨੂੰ ਨੀਚੇ ਤੇ ਨੰਬਰ ਤੇ ਕਾਲ ਕਰਕੇ ਕੰਟੈਕਟ ਕਰ ਲਿਓ। ਆ ਜਾਓ। ਤੇ ਇਹ ਆਪਣੇ ਉਸਤਾਦ ਚੰਨਾ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਪੂਰਾ ਦਿਨ ਰਾਤ ਬੱਚਿਆਂ ਦੀ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ ਸਾਰਾ, ਹਨਾ।
ਨਹੀਂ ਆਉਣੀ।
ਉਸਤਾਦ ਚੰਨਾ ਜੀ ਖੁਦ ਫਰੂਟਸ ਦਿੰਦੇ ਹੋਏ ਬੱਚਿਆਂ ਨੂੰ, ਕੋਈ ਤੰਗੀ ਨਹੀਂ ਛੱਡੀ ਕਿਸੇ ਚੀਜ਼ ਲੈ ਕੇ। ਅੰਬ, ਕੇਲਾ, ਜਿਹਨੇ ਜੋ ਲੈਣਾ ਲੈ ਸਕਦਾ। ਇਹ ਇੱਕ ਆਰ ਇਹ ਆਲੂ ਬੁਖਾਰਾ ਖਾਣ ਲੱਗੀ ਹੋਈ ਆ। ਬੰਦ ਕਰ ਦਿਆ ਬਸ, ਨੀਚੋਂ ਜ਼ਿਆਦਾ ਹੋ ਗਿਆ ਗਰਮ। ਲੈ ਲਓ ਜੀ, ਇਹ ਅੰਬਾਂ ਦੀ ਚਟਣੀ ਹੈ। ਪਾੜੀ ਸਾਹਿਬ।